Punjab de mashhur singer Sarthi ਕੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਏ ਨਤਮਸਤਕ ਤੇ ਕੀਤੀ ਸਰਬੱਤ ਦੇ ਭਲੇ ਦੀ ਅਰਦਾਸ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਵੀ ਮੇਰੀ ਇੱਕ ਨਵੀਂ ਐਲਬਮ ਆ ਰਹੀ ਹੈ ਤੇ ਉਸ ਦਾ ਇੱਕ ਗੀਤ ਆ ਜਿਹੜਾ ਅਸੀਂ ਉਹ ਰਿਲੀਜ਼ ਕਰਾਂਗੇ, ਤੇ ਜਿਵੇਂ ਮੇਰੀਆਂ ਪਹਿਲੀਆਂ ਜਿਹੜੇ ਮੇਰੇ ਗਾਣੇ ਆ ਤੇ ਮੇਰੀ ਐਲਬਮ ਆ, ਉਹਨਾਂ ਨੂੰ ਜਿਵੇਂ ਦਰਸ਼ਕਾਂ ਨੇ ਪਿਆਰ ਦਿੱਤਾ ਸੀ, ਇਸ ਐਲਬਮ ਨੂੰ ਵੀ ਭਰਪੂਰ ਪਿਆਰ ਦਿਓ। ਤੇ ਉਹਨਾਂ ਨੇ ਇਹ ਜਿਹੜੀ ਆ ਪੰਜਾਬ ਵਾਸੀਆਂ ਨੂੰ ਜਿਹੜੀ ਇਹ ਮੈਸੇਜ ਦਿੱਤਾ ਹੈ। ਤੇ ਆਓ ਸੁਣਦੇ ਹਾਂ, ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅ ਬੜੀ ਪਾਵਨ ਧਰਤੀ ਹੈ, ਜਿੱਦਾਂ ਕਿ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ। ਮੈਂ ਹੁਣ ਵੀ ਆਪਣੇ ਨਾਲ ਦੇ ਬੰਦੇ ਨਾਲ ਗੱਲ ਕਰਦਾ ਸੀ, ਮੈਂ ਕਿਹਾ ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਆ, ਅਸੀਂ ਕਿੰਨੇ ਕਰਮਾਂ ਵਾਲੇ ਆ, ਭਾਗਾਂ ਵਾਲੇ ਆ ਕਿ ਅਸੀਂ ਪੰਜਾਬੀ ਆ। ਸਾਨੂੰ ਮਾਣ ਹੈ ਪੰਜਾਬੀ ਹੋਣ ਤੇ। ਦਰਬਾਰ ਸਾਹਿਬ, ਗੋਲਡਨ ਟੈਂਪਲ, ਗੋਰੇ ਤੱਕ ਇੱਥੇ ਮੱਥਾ ਟੇਕਣ ਆਉਂਦੇ ਆ, ਹਨਾ, ਉਹਨਾਂ ਦੀ ਵੀ ਸ਼ਰਧਾ ਹੈ। ਹਾਲਾਂਕਿ ਸ਼ਾਇਦ ਮੈਨੂੰ ਲੱਗਦਾ ਵੀ ਜਦੋਂ ਉਹ ਬਹਿੰਦੇ ਆ ਤਾਂ ਉਹ ਐਨ ਪਿੱਠ ਸਿੱਧੀ ਕਰਕੇ ਮਹਾਰਾਜ ਦਾ ਪ੍ਰਕਾਸ਼ ਨੂੰ, ਹਨਾ, ਤੇ ਬੈਠ ਕੇ ਨਮਨ ਕਰਦੇ ਆ, ਨਮਸਤਕ ਹੁੰਦੇ ਆ, ਹਨਾ, ਤੇ ਉਹ ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡਾ ਵਿਰਸਾ ਜੋ ਸਾਡੀਆਂ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੇ, ਉਹ ਬਹੁਤ ਵੱਡੀਆਂ, ਤੇ ਉਹ ਮੈਨੂੰ ਲੱਗਦਾ ਸ਼ਬਦਾਂ 'ਚ ਪੂਰੀਆਂ ਹੋਣੀਆਂ ਹੀ ਨਹੀਂ। ਸੋ ਬੜਾ ਚੰਗਾ ਤੇ ਆਪਣੇ ਆਪ ਨੂੰ ਬਹੁਤ ਸਕੂਨ ਮਿਲਦਾ ਜਦੋਂ ਆ ਕੇ ਬਾਣੀ ਦਾ ਪ੍ਰਚਾਰ ਹੁੰਦਾ, ਸੁਣਦੇ ਆ, ਦੇਖਦੇ ਆ। ਤੇ ਬਾਬਾ ਜੀ ਮਤਲਬ ਕਿਆ ਹੀ ਬਾਤਾਂ, ਇਹ ਬਿਆਨ ਕਰ ਹੀ ਨਹੀਂ ਸਕਦੇ ਅਸੀਂ, ਇਹ ਕਰ ਹੀ ਨਹੀਂ ਸਕਦੇ, ਇਹ ਬਿਆਨ 'ਚ ਆਉਣੀਆਂ ਹੀ ਨਹੀਂ ਗੱਲਾਂ। ਜੇ ਮੈਂ ਕਹਾਂ ਮੈਨੂੰ ਇੱਦਾਂ ਫੀਲ ਹੋਇਆ, ਮੈਨੂੰ ਇੱਦਾਂ ਫੀਲ ਹੋਇਆ, ਉਹ ਕਹਿੰਦੇ ਨਾ ਵੀ ਪਾਣੀ ਉਹੀ ਜਾਣ ਸਕਦਾ ਵੀ ਪਾਣੀ ਮਿੱਠਾ ਹੈ ਜਾਂ ਨਮਕੀਨ ਹੈ, ਜਿਹੜੇ ਆਪ ਦੇਖਿਆ ਜਾਂ ਪੀਤਾ ਹੈ ਨਾ। ਸੋ ਬਹੁਤ ਚੰਗਾ ਲੱਗਦਾ, ਰੂਹ ਮਤਲਬ ਤਾਜ਼ੀ ਹੋ ਜਾਂਦੀ ਹੈ, ਸਕੂਨ ਇੰਨਾ ਮਿਲਦਾ, ਰਹੇ ਰੱਬ ਦਾ ਨਾਂ। ਸੋ ਇਸ ਧਰਤੀ ਨੂੰ ਕੋਟੀ ਕੋਟੀ ਪ੍ਰਣਾਮ ਹੈ, ਝੁੱਕ ਕੇ ਸਜਦਾ ਕਰਦੇ ਹਾਂ, ਸਾਡਾ ਰੋਮ ਰੋਮ। ਸੋ ਬਹੁਤ ਤਹਿ ਦਿਲ ਤੋਂ ਸਤਿਕਾਰ ਹੈ।
ਅੱਜ ਕੀ ਅਰਦਾਸ ਬੇਨਤੀ ਕੀਤੀ ਗਈ ਤੁਹਾਨੂੰ?
ਬਾਬਾ ਜੀ ਅਰਦਾਸ ਬੇਨਤੀ ਜਿੱਦਾਂ ਅਸੀਂ ਸਿੱਖਦੇ ਹਾਂ ਹਨਾ ਸਾਈਂ ਜੀ ਤੋਂ, ਕਿਉਂਕਿ ਮੈਂ ਅੱਜ ਵੀ ਇਹੀ ਗੱਲ ਕਰਦਾ ਸੀ, ਮੈਂ ਕਿਹਾ ਬੁਲਾਉਣ ਵਾਲਾ ਉਹ ਆ ਜਿਹੜੇ ਟਾਈਮ ਅਸੀਂ ਕੱਲ੍ਹ ਦੇ ਪਲਾਨ ਕਰੀ ਜਾਂਦੇ ਹਾਂ, ਅਸੀਂ ਆਉਣਾ ਅਸੀਂ ਆਉਣਾ ਨਾ। ਤੁਸੀਂ ਇਹ ਚੀਜ਼ ਨੂੰ ਅਸੀਂ, ਮੈਂ ਕਹਿ ਹੀ ਨਹੀਂ ਸਕਦਾ ਕਿ ਮੈਂ ਆਇਆ, ਅਸੀਂ ਕੌਣ ਆ। ਬੁਲਾਉਣ ਵਾਲਾ ਆਪ ਹੀ ਬੁਲਾਉਂਦਾ, ਸੱਦਣ ਵਾਲਾ ਆਪ ਹੀ ਸੱਦਦਾ। ਬੇਨਤੀਆਂ ਤਾਂ ਉਹਨੂੰ ਪਹਿਲਾਂ ਹੀ ਪਤਾ, ਜੇ ਉਹ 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 ਕਹਿੰਦਾ ਨਾ ਵੀ ਜਿਹੜਾ ਸੁੱਤੇ ਪਿਆਂ ਦੇ ਸਾਹ ਚਲਾਉਂਦਾ, ਉਹ ਸਾਡੇ ਕੰਮ ਵੀ ਚਲਾਊਗਾ। ਸੋ ਅੱਜ ਅਸੀਂ ਇੱਥੇ ਆਏ ਹਾਂ ਤੇ ਅਸੀਂ ਨਹੀਂ ਆਏ, ਸਾਨੂੰ ਤਾਂ ਸੱਦਿਆ। ਤੇ ਸਾਡੀ ਕੀ ਔਕਾਤ ਕੀ ਹੈ ਸਾਡੀ, ਜੇ ਉਹ ਸੱਦੇ ਅਸੀਂ ਨਾ ਆਈਏ। ਸੋ
ਨਹੀਂ ਨਹੀਂ
ਨਵਾਂ ਬਹੁਤ ਕੁਛ ਅਸੀਂ ਪਲਾਨ ਕੀਤਾ ਹੋਇਆ,
ਪਹਿਲਾਂ ਇਕੱਲੇ ਦੀ ਕਰ ਲਈ।
ਆ ਦੇਖੀ ਵੱਡੇ ਭਾਜੀ।
ਅੱਜ ਆਸ਼ੀਰਵਾਦ ਲਿਆ। ਸੋ ਬਾਬਾ ਮਿਹਰ ਕਰੇ, ਚੜ੍ਹਦੀ ਕਲਾ ਰੱਖੇ ਤੁਹਾਡੀ ਸਾਰਿਆਂ ਦੀ, ਸੁਣਨ ਵਾਲਿਆਂ ਨੂੰ ਤਹਿ ਦਿਲੋਂ ਸਤਿਕਾਰ, ਦਿਲੋਂ ਪਿਆਰ ਤੁਹਾਨੂੰ ਸਾਰਿਆਂ ਨੂੰ, ਹਰ ਇੱਕ ਧਰਮ ਦਾ ਸਤਿਕਾਰ ਜੀ ਸਦਕੇ। ਸੋ ਇੱਕ ਆਪਣਾ ਹੁਣ ਅੱਗੇ ਅਸੀਂ ਗਾਣੇ ਕੀਤੇ ਆ ਜਿਹੜੇ, ਉਹ ਅਸੀਂ ਹੌਲੀ ਹੌਲੀ ਰਿਲੀਜ਼ ਕਰਾਂਗੇ, ਕਿਉਂਕਿ ਵਿਆਹਾਂ ਦਾ ਸੀਜ਼ਨ ਹੈ।
ਹੁਣ ਇੱਕ ਕੱਲੇ।
ਸੋ ਉੱਧਰ ਹਲੇ ਰੁੱਝੇ ਹੋਏ ਆ, ਰੁਝਾਨ ਸੀਗਾ ਤੇ ਗਾਣੇ ਗੁਣੇ ਚੱਲੀ ਜਾਂਦੇ।
ਮੈਂ ਚਾਹਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰਾ ਕੁਝ ਮਾਲਕ ਦਾ ਹੀ ਰਚਿਆ ਹੋਇਆ, ਖੇਡਾਂ ਉਹਦੀਆਂ ਨੇ, ਅਸੀਂ ਤਾਂ ਪੁਤਲੇ ਆ, ਖਿਡਾ ਰਿਹਾ ਉਹ, ਉਹ ਤਰ੍ਹਾਂ ਤਰ੍ਹਾਂ ਖਿਡਾ ਰਿਹਾ ਸਾਨੂੰ ਤੇ ਸਾਰੀਆਂ ਉਹਦੀਆਂ ਦੇਣਾਂ ਨੇ। ਤੇ ਸਭ ਨੂੰ ਇਹੀ ਕਹਿਣਾ ਵੀ ਕਹਿੰਦੇ ਨਾ ਵੀ ਨਾ ਮੁਸ਼ਕਿਲਾਂ ਵੇਖ ਘਬਰਾ ਯਾਰ, ਬਸ ਤੂੰ ਆਪਣੀ ਰਫਤਾਰ ਵਧਾ ਯਾਰ। ਰਾਹ ਦੇ ਵਿੱਚ ਕੰਡੇ ਤਾਂ ਬੜੇ ਆਉਂਦੇ ਆ, ਔਖੇ ਸੌਖੇ ਰਾਹ ਹੀ ਬੰਦੇ ਨੂੰ ਤੁਰਨਾ ਸਿਖਾਉਂਦੇ ਆ। ਅਕਸਰ ਹੀ ਸਭ ਢੇਰੀ ਢਾਹ ਦਿੰਦੇ ਜਦੋਂ ਦੁੱਖ ਤੜਫਾਉਂਦੇ ਆ, ਪਰ ਜੋ ਮੁਸ਼ਕਿਲਾਂ ਅੱਗੇ ਅੜ ਜਾਂਦੇ ਉਹੀ ਮੰਜ਼ਿਲਾਂ ਨੂੰ ਪਾਉਂਦੇ, ਉਹੀ ਮੰਜ਼ਿਲਾਂ ਨੂੰ ਪਾਉਂਦੇ ਆ। ਸੋ ਮਾਲਕ ਤੁਹਾਨੂੰ ਸੋਝੀ ਦਿੰਦਾ, ਉਹ ਕਹਿੰਦੇ ਨੇ ਵੀ ਤੁਹਾਨੂੰ ਸਾਹ ਬਖਸ਼ਦਾ, ਫਰੀ ਦੀ ਆਕਸੀਜਨ ਦਿੰਦਾ, ਅਸੀਂ ਇੱਥੇ ਖੜ੍ਹੇ ਹਾਂ। ਤੇ ਮਤਲਬ ਤੁਸੀਂ ਇਹ ਲਾ ਲਓ ਕਿ ਇੰਨੀ ਜ਼ਿਆਦਾ ਪੋਜ਼ੀਟਿਵਿਟੀ ਹੈ ਤੇ ਉਹ ਮੈਨੂੰ ਲੱਗਦਾ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਤੇ ਉਹ ਆਪੇ ਹੀ, ਅਸੀਂ ਤਾਂ ਕਹਿੰਦੇ ਵੀ ਸ਼ੁਕਰ ਵੀ ਛੋਟਾ ਲੱਗਦਾ ਵੀ ਜੋ ਮਾਲਕ ਨੇ ਦਿੱਤਾ ਜਾਂ ਦੇ ਰਿਹਾ ਜਾਂ ਦੇਣਾ, ਉਹ ਸ਼ੁਕਰ 'ਚ ਤਾਂ ਕਹਿ ਕੇ ਅਸੀਂ ਗੱਲ ਨਿਬੇੜ ਦਿੰਦੇ ਹਾਂ, ਸ਼ੁਕਰ ਵੀ ਛੋਟਾ ਲੱਗਦਾ, ਇੰਨਾ ਕੁਛ ਦੇ ਰਿਹਾ ਮਾਲਕ। ਸੋ ਫਿਰ ਵੀ ਬਹੁਤ ਬਹੁਤ ਸ਼ੁਕਰ ਹੈ। ਤੇ ਸਾਰੇ ਹੀ ਜਿੰਨੇ ਵੀ ਵੀਰ ਭਰਾ ਪਿਆਰ ਕਰਨ ਵਾਲੇ, ਚਾਹੁਣ ਵਾਲੇ, ਤੁਹਾਡਾ ਸਾਰਿਆਂ ਦਾ ਦਿਲੋਂ ਤਹਿ ਦਿਲੋਂ ਸਤਿਕਾਰ ਰਹੂਗਾ, ਰਿਗਾਰਡ ਰਹੂਗਾ। ਸੋ ਸਾਰਥੀ ਕੇ ਹੁਣ ਫੇਰ ਬੈਕ ਤੋਂ ਨਵੇਂ ਨਵੇਂ ਗਾਣੇ ਲੈ ਕੇ ਆ ਰਿਹਾ, ਸੋ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਚੰਗੇ ਲੱਗਣਗੇ।